ਇੱਧਰ ਕਿੱਧਰ ਜਾਣੀ?
ਉਧਰ ਹੀ ਨਹੀਂ, ਵੈਸੇ ਅੰਦਰ ਹੀ ਕਰਦੇ ਆ।
ਸਾਥੀਆਂ ਨੂੰ ਇਹੀ ਅਪੀਲ ਕਰਨੀ ਚਾਹੁੰਦਾ ਵੀ ਜਿੱਥੇ ਵੀ ਸਾਡੀ ਲੋੜ ਪੈਂਦੀ ਆ, ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਹਮੇਸ਼ਾ ਜਿਹੜੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੋਏਗੀ। ਸੋ ਮੈਂ ਸਭ ਤੋਂ ਵੱਧ ਧੰਨਵਾਦੀ ਹਾਂ। ਸੋ ਸਾਥੀਓ, ਮੇਰਾ ਜਿਹੜਾ ਜ਼ਮੀਰ ਆ ਉਹ ਅਲਾਉ ਨਹੀਂ ਸੀ ਕਰਦੀ ਵੀ ਅਸੀਂ ਜਿਹੜਾ ਫੰਡ ਇਕੱਠਾ ਕਰੀਏ। ਸੋ ਸਾਥੀਓ, ਅਸੀਂ ਤਾਂ ਲੱਖਾਂ ਕਰੋੜਾਂ ਰੁਪਈਆਂ ਨੂੰ ਠੋਕਰਾਂ ਮਾਰਤੀਆਂ ਔਰ ਸਾਨੂੰ ਜਿਹੜੀ ਖਰੀਦਣ ਦੀ ਵੀ ਕੋਸ਼ਿਸ਼ ਕੀਤੀ ਗਈ, ਲੇਕਿਨ ਸਾਥੀਓ, ਸਾਡੀ ਜਿਹੜਾ ਕਦੀ ਵੀ ਖਰੀਦ ਨਹੀਂ ਹੋਏ। ਕੋਈ ਵੀ ਸਾਥੀ ਇੱਥੇ ਕੀ ਪੂਰੇ ਪੰਜਾਬ ਦੇ ਵਿੱਚ ਕਹਿ ਦੇਵੇ ਵੀ ਅਸੀਂ ਕਿਸੇ ਨਾਲ 5000 ਦੀ ਵੀ ਠੱਗੀ ਮਾਰੀ ਆ, ਸਾਥੀਓ, ਮੈਂ ਦੇਣਦਾਰ ਆ। हमारे बाजू में इतना दम है साथियों, हमारे बाजू में इतना दम है ਔਰ ਜਿਹੜੇ ਦੁਸ਼ਮਣ हमारे ਸਾਹਮਣੇ ਜਿਹੜੇ ਝੁਕ जाते हैं ਸਾਥੀਓ। ਅਗਰ ਤੁਸੀਂ ਲਾਮਬੰਦ ਹੋਵੋਗੇ, ਤੁਹਾਡੀ ਏਕਤਾ ਹੋਏਗੀ, ਤੇ ਤੁਹਾਡੇ ਤੋਂ ਵੱਡੇ ਵੱਡੇ ਮਗਰਮੱਛ ਵੀ ਜਿਹੜਾ ਡਰਨਗੇ ਵੀ ਸਾਨੂੰ ਲਾਮਬੰਦ ਹੋਣ ਦੀ ਲੋੜ ਹੈ ਸਾਥੀਓ। ਸੋ ਮੈਂ ਦੱਸਣਾ ਚਾਹੁੰਦਾ ਵੀ ਹੱਕ ਮੰਗਿਆਂ ਨਹੀਂ ਮਿਲਦੇ, ਹੱਕ ਤਾਂ ਖੋਹਣੇ ਪੈਂਦੇ ਨੇ ਸਾਥੀਓ। ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਦਾ, ਹੱਕ ਤਾਂ ਜੁੱਤੀ ਨਾਲ ਲੈਣੇ ਪੈਂਦੇ ਆ ਸਾਥੀਓ।
ਅੱਜ Nurmahal ਦੇ ਕਸਬਾ ਬਿਲਗਾ ਦੇ ਵਿੱਚ journalist press club registered Punjab ਦੀ ਮੀਟਿੰਗ ਹੋਈ। ਇਸ ਮੀਟਿੰਗ ਨੂੰ ਬਿਲਗਾ ਦੇ ਪ੍ਰਧਾਨ ਸ਼੍ਰੀ ਵਿਜੇ ਕੁਮਾਰ ਬਾਵਾ ਜੀ ਦੀ ਅਗਵਾਈ ਦੇ ਵਿੱਚ ਕਰਵਾਇਆ ਗਿਆ ਔਰ ਇਸ ਮੌਕੇ ਤੇ journalist press club registered Punjab ਦੇ ਪੰਜਾਬ ਬਾਡੀ ਦੇ ਮੈਂਬਰਸ ਪਹੁੰਚੇ। ਆਓ ਵੇਖਦੇ ਹਾਂ ਇਸ ਮੀਟਿੰਗ ਦੀਆਂ ਕੁਝ ਤਸਵੀਰਾਂ।
ਸ਼੍ਰੀ ਵਿਜੇ ਬਾਵਾ ਜੀ, ਜਿਹੜੇ Nurmahal ਔਰ ਬਿਲਗਾ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਵੱਲੋਂ ਬਹੁਤ ਹੀ ਖੂਬਸੂਰਤ ਰੱਖੀ ਗਈ ਮੀਟਿੰਗ ਵਿੱਚ ਜਿੰਨੇ ਵੀ ਪੱਤਰਕਾਰ ਵੀਰ, ਸਾਡੀ ਪੰਜਾਬ ਬਾਡੀ ਦੇ ਮੈਂਬਰ ਸਾਹਿਬਾਨ, ਲੋਕਲ ਏਰੀਆ ਦੇ Nurmahal, ਬਿਲਗਾ, ਫਿਲੌਰ, ਨਕੋਦਰ, ਮਹਿਤਪੁਰ ਔਰ ਜਿੰਨੇ ਵੀ ਸਾਰੇ ਪੱਤਰਕਾਰ ਆਏ ਆ, ਉਹਨਾਂ ਦਾ ਇੱਕ ਵਾਰ ਸਾਰਿਆਂ ਦਾ ਜੀ ਆਇਆਂ। ਕੁਝ
ਮੇਰਾ ਸਾਥੀ ਸੀ ਇੱਕ ਬੇਗੋਵਾਲ ਤੋਂ, ਮਾਨ ਸਾਹਿਬ ਤੁਹਾਨੂੰ ਯਾਦ ਹੋਣਾ ਹਲੇ ਵੀ, ਪੱਤਰਕਾਰ ਸੀ। ਬਹੁਤ ਜ਼ਿਆਦਾ ਉਹਦੇ ਵਿੱਚ ਈਗੋ ਸੀ ਜਾਂ ਲਾ ਲਓ ਜਾਂ ਮੈਂ ਨਾ ਮਾਨੂੰ ਵਾਲੀ ਗੱਲ। ਵੀ ਬਾਕੀ ਪੱਤਰਕਾਰਾਂ ਦਾ ਜੋ ਸੀ ਵੀ ਜਥੇਬੰਦੀ 'ਚ ਕਿਸੇ ਦੇ ਚ ਰਲਣਾ ਨਹੀਂ ਕਹਿੰਦਾ ਮੈਂ, ਇਹ ਆਪਣਾ ਹੀ।
ਮਾਨਯੋਗ ਮਨਜੀਤ ਮਾਨ ਜੀ ਦਾ ਇੱਥੇ ਪਹੁੰਚਣ ਤੇ ਤੇ ਉਹਨਾਂ ਦੀ ਪੂਰੀ ਟੀਮ ਦਾ ਇੱਥੇ ਆਉਣ ਤੇ, ਤੇ ਫਿਲੌਰ ਤੋਂ ਜਗਨਨਾਥ ਪ੍ਰਧਾਨ ਅੰਬੇਦਕਰ ਕਲੱਬ ਦੇ ਔਰ ਉਹਨਾਂ ਦੇ ਸਾਰੇ ਅਹੁਦੇਦਾਰ ਤੇ ਮੈਂਬਰਾਂ ਦਾ ਵੀ, ਖਾਸ ਤੌਰ ਤੇ ਹੋਰ ਵੀ ਜਿਹੜੇ Nurmahal ਤੋਂ ਤੇ ਬਿਲਗੇ ਤੋਂ ਮੈਂਬਰ ਸਾਰੇ ਆਏ ਆ, ਮਹਿਤਪੁਰ ਤੋਂ ਵੀ, ਹੋਰ ਵੱਖ-ਵੱਖ ਨਕੋਦਰ ਤੋਂ ਵੀ ਸ਼੍ਰੀ ਗੋਬਿੰਦ ਜੀ ਦਾ ਤੇ ਪ੍ਰਿੰਸੀਪਲ ਸਰ ਦਾ, ਹੋਰ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬੜੀ ਖੁਸ਼ੀ ਦੀ ਗੱਲ ਆ ਕਿ ਅੰਬੇਦਕਰ ਕਲੱਬ ਸਾਡੇ ਨਾਲ ਅੱਜ ਰਲੇ ਆ ਫਿਲੌਰ ਤੋਂ ਤੇ ਬਹੁਤ ਵਧੀਆ ਕੰਮ, ਜਿੱਦਾਂ ਹੁਣ ਸਾਰੇ ਬੁਲਾਰਿਆਂ ਨੇ ਤੁਹਾਨੂੰ ਦੱਸਿਆ ਆ ਤੇ ਭੱਟੀ ਜੀ ਨੇ ਖਾਸ ਕਰਕੇ ਦੱਸਿਆ ਵੀ ਜੇ ਕਿਸੇ ਨੂੰ ਬਲੱਡ ਦੀ ਕਿਸੇ ਵੇਲੇ ਲੋੜ ਹੋਵੇ ਤਾਂ ਉਹ ਇਹਨਾਂ ਦੇ ਨਾਲ ਸੰਪਰਕ ਕਰ ਸਕਦਾ ਆ। ਬਹੁਤ ਵਧੀਆ ਸੇਵਾ ਆ।
ਕਿਉਂਕਿ ਟਾਈਮ ਬੜਾ ਵੱਧ ਹੋ ਗਿਆ, ਇਸ ਕਰਕੇ ਸ਼ਾਰਟ ਗੱਲ ਕਰੂੰਗਾ, ਕਿਉਂਕਿ ਪ੍ਰੈਸ ਕਲੱਬ ਤਾਂ ਬਹੁਤ, ਬਾਕੀ ਮਾਨ ਸਾਹਿਬ ਨੇ ਕਿਹਾ, ਬਾਕੀ ਨੁਮਾਇੰਦਿਆਂ ਨੇ ਕਿਹਾ ਵੀ ਪ੍ਰੈਸ ਕਲੱਬ ਉਹ ਹੁੰਦੀ ਹੈ ਜਿਹੜੀ ਕਿ ਆਪਣੇ ਲੋੜ ਵੇਲੇ ਆਪਾਂ ਇੱਕ ਦੂਜੇ ਦੇ ਕੰਮ ਆ ਸਕੀਏ, ਕੋਈ ਜ਼ਰੂਰਤਾਂ ਪੂਰੀ ਕਰ ਸਕੀਏ, ਮਤਲਬ ਹੱਥ ਨਾਲ ਹੱਥ ਜੋੜ ਕੇ, ਮੋਢੇ ਨਾਲ ਮੋਢਾ ਜੋੜ ਕੇ ਉਹ ਕੰਮ ਨੂੰ ਫਤਿਹ ਕਰ ਸਕੀਏ। ਬਾਕੀ ਇਹ ਹੈ ਵੀ ਇਹ ਪ੍ਰੈਸ ਕਲੱਬ ਚੱਲਦੇ ਨੂੰ ਕਾਫੀ ਸਾਲ ਹੋ ਗਏ ਆ। ਆਪਾਂ ਹੋਰ ਚਾਹੁੰਦੇ ਹਾਂ ਵੀ ਇਹ ਆਪਣੇ ਪ੍ਰੈਸ ਕਲੱਬ ਜਿਹੜੀ ਹੈ, ਇਹਨੂੰ ਪੂਰੇ ਪੰਜਾਬ ਤਾਂ ਹੈ ਹੀ ਹੈ, ਆਪਾਂ ਬਾਹਰਲੇ ਸਟੇਟਾਂ 'ਚ ਵੀ ਲਿਆ ਜਾਵੇ, ਤਾਂ ਕਿ ਆਪਾਂ ਜਿੰਨੇ ਵੀ ਸਾਡੇ ਪੱਤਰਕਾਰ ਭਰਾ ਆ, ਸਾਡੇ ਮੈਂਬਰ ਆ, ਉਹ ਹੋਰ ਵੱਧ ਤੋਂ ਵੱਧ ਪੱਤਰਕਾਰ ਜੋੜਨ ਆਪਣੇ ਸਾਡੇ ਨਾਲ ਪ੍ਰੈਸ ਕਲੱਬ ਨਾਲ, ਤਾਂ ਕਿ ਇਹਨੂੰ ਆਪਾਂ ਇੱਕ ਹੋਰ ਬੋਰਡ ਦੀ ਤਰ੍ਹਾਂ ਬਣਾ ਦਈਏ, ਜਿਹੜਾ ਇੰਨੀਆਂ ਮਜ਼ਬੂਤ ਕਰ ਦਈਏ ਵੀ ਸਾਰਿਆਂ ਨੂੰ ਪਤਾ ਲੱਗੇ ਵੀ ਇਹ ਪ੍ਰੈਸ ਕਲੱਬ ਕੋਈ ਹੈ।
ਪੱਤਰਕਾਰੀ ਦਾ ਕੰਮ ਜਿਹੜਾ ਉਹ ਕਰਦੇ ਨੇ, ਉਹਦੇ ਨਾਲ ਦੀ ਨਾਲ ਸਮਾਜ ਸੇਵਾ ਦਾ ਵੱਡਾ ਕੰਮ ਜਿਹੜਾ ਉਹ ਆਰੰਭਿਆ। ਗੱਲ ਚੱਲੀ ਸੀਗੀ ਮਾਨ ਸਾਹਿਬ ਤੇ 302 ਦਾ ਪਰਚਾ ਤੇ ਇੱਕ ਹੋਰ ਪਰਚਾ ਨਾਲ 25 54 59, 27 54 59 ਅਸਲਾ ਐਕਟ ਦਾ ਵੀ ਲੱਗਾ ਸੀ। ਅੱਜ ਮੈਨੂੰ ਦੁੱਖ ਵੀ ਮਹਿਸੂਸ ਹੋ ਰਿਹਾ ਹੈ ਕਿ ਇੱਕ ਯੋਧਾ ਸਾਡੇ ਨਾਲ ਹੋਰ ਸੀਗਾ, ਰਵਿੰਦਰ ਵਰਮਾ। ਜਦੋਂ ਫੋਨ ਤੇ ਗੱਲ ਕਰਨੀ ਵੀ ਰਵਿੰਦਰ ਆਪਾਂ ਜਾਣਾ, ਉਸੇ ਟਾਈਮ ਉਹਨੇ ਮਤਲਬ ਜਿਹੜਾ ਉਹ ਗੱਡੀ ਚੁੱਕ ਕੇ ਭੱਜ ਜਾਣਾ। ਬੜੀ ਭੱਜ ਦੌੜ ਜਿਹੜੀ ਹੋਈ ਤੇ ਇਹ ਜਿਹੜਾ ਪਰਚਾ ਜਿਹੜਾ ਖਾਰਜ ਕੀਤਾ, ਇਹ ਲਗਭਗ 22 ਬੰਦਿਆਂ ਦੇ ਪਰਚਾ ਸੀ ਤੇ ਪੁਲਿਸ ਦੇ ਅਸਲੀ ਜਿਹੜੇ ਮੁਲਜ਼ਮ ਸੀਗੇ ਉਹ ਚਾਰ ਅਕਿਊਜ਼ਡ ਸੀਗੇ। ਤੇ ਪੁਲਿਸ ਨੇ ਇੱਕ ਸ਼ਰਤ ਰੱਖ ਦਿੱਤੀ ਵੀ ਅਗਰ ਜਿਹੜਾ ਬੰਦਾ ਆਇਆ ਤੁਸੀਂ ਇਹ ਸਾਨੂੰ ਅਰੈਸਟ ਕਰਾ ਦਿਓ ਤੇ ਫਿਰ ਇਹ ਖਾਰਜ ਹੋਣਾ, ਅਦਰਵਾਈਜ਼ ਨਹੀਂ। ਐਸਐਸਪੀ ਸਤਿੰਦਰ ਸੀਗਾ, ਜਿਹੜਾ ਅੱਜ ਕੱਲ੍ਹ ਆਈਜੀ ਬਾਰਡਰ ਰੇਂਜ ਕਪੂਰਥਲੇ। ਔਰ ਰਾਤ ਨੂੰ ਲਗਭਗ 11 ਵਜੇ ਰਵਿੰਦਰ ਵਰਮਾ ਮੇਰੇ ਨਾਲ ਸੀ। ਜਦੋਂ ਉਹ ਬੰਦਾ ਅਸਲੇ ਸਮੇਤ ਚੁੱਕ ਕੇ ਲਿਆ ਕੇ ਐਸਐਸਪੀ ਕਪੂਰਥਲਾ ਨੂੰ ਦਿੱਤਾ, ਤੇ ਦੂਏ ਦਿਨ ਉਹਨਾਂ ਨੇ ਮਤਲਬ ਜਿਹੜਾ ਐਲਾਨ ਕਰ ਦਿੱਤਾ ਹੈ ਵੀ 18 ਦੇ 18 ਬੰਦੇ ਜਿਹੜੇ ਆ ਉਹ ਇਨੋਸੈਂਟ ਕੀਤੇ ਜਾ ਰਹੇ ਆ।
ਕੱਲ ਮਸਲੇ ਦੇ ਵਿੱਚ ਇੱਕ 'ਚ ਗਏ ਸੀਗੇ ਹੁਸ਼ਿਆਰਪੁਰ ਐਸਐਸਪੀ ਸਾਹਿਬ ਤੋਂ, ਆਈਪੀਐਸ ਸੀ ਸੁਰਿੰਦਰ ਲਾਂਬਾ। ਜਦੋਂ ਮਾਨ ਸਾਹਿਬ ਗਏ ਆ, ਉਹਨਾਂ ਨੇ ਉੱਠ ਕੇ ਖੜੇ ਹੋ ਕੇ ਮਿਲੇ, ਕਿਉਂਕਿ ਮੈਨੂੰ ਨਹੀਂ ਪਤਾ ਸੀ, ਸ਼ਾਇਦ ਮਾਨ ਸਾਹਿਬ ਨੂੰ ਵੀ ਚੇਤਾ ਭੁੱਲ ਗਿਆ ਸੀ, ਪਰ ਉਹ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਸੀ। ਉਹ ਕਹਿੰਦੇ ਸੀ ਆਪਾਂ ਮਿਲੇ, ਫੋਨ ਕੀਤਾ ਤੇ ਸਾਡਾ ਮਸਲਾ ਹੱਲ ਹੋਇਆ। ਤੇ ਮੈਂ ਇਸੇ ਤਰ੍ਹਾਂ ਕਹਿ ਰਿਹਾ ਵੀ ਇੱਕ ਇਹੋ ਹੀ ਜਥੇਬੰਦੀ ਹੈ ਆਪਾਂ ਨੂੰ ਜਿਹਦੇ ਨਾਲ ਜੁੜਨਾ ਚਾਹੀਦਾ ਹੈ। ਫਾਇਦਾ ਕੋਈ ਨਹੀਂ ਜੇ ਆਪਾਂ ਕਹੀਏ ਕੋਈ ਫਾਇਦੇ ਲੈਣੇ ਆ, ਕਈ ਵਾਰੀ ਆਪਣੇ ਨਾਲ ਇਹੋ ਜਿਹਾ ਧੱਕਾ ਹੋ ਜਾਂਦਾ ਆ ਤੇ ਕੋਈ ਨਾਲ ਖੜਦਾ ਨਹੀਂ, ਬਾਂਹ ਨਹੀਂ ਫੜਦਾ ਜੇ ਆਪਾਂ ਸਿਆਸੀ।
ਜਰਨਲਿਸਟ ਪ੍ਰੈਸ ਕਲੱਬ ਰਜਿਸਟਰ ਪੰਜਾਬ, ਇਹ ਜੋ ਜਥੇਬੰਦੀ ਹੈ ਔਰ ਇਹ ਪੰਜਾਬ ਦੇ ਵਿੱਚ ਨੰਬਰ 1 ਨੇ ਔਰ ਬੇਈਮਾਨੀ ਤੋਂ ਬਿਨਾਂ ਹੈ। ਬਾਕੀ ਜਥੇਬੰਦੀਆਂ ਨਾਲ ਅਸੀਂ ਚੱਲ ਕੇ ਦੇਖ ਲਿਆ ਬਹੁਤ ਨਾਲ, ਉਹ ਕੀ ਕਰਦੇ ਨੇ, ਪੈਸੇ ਇਕੱਠੇ ਕੀਤੇ, ਚਾਹੇ ਅਫਸਰ ਨਾਲ ਮਿਲ ਕੇ ਜਿਹਨੂੰ ਵੀ ਨਾਲ ਲੈ ਕੇ ਜਾਂਦੇ ਨੇ, ਅਫਸਰ ਨਾਲ ਪਹਿਲੇ ਸੈਟਿੰਗ ਕਰ ਦਿੰਦੇ ਨੇ, ਕਹਿੰਦੇ 1 ਲੱਖ ਰੁਪਈਆ ਦਈਂ, ਉਹਨੂੰ ਦੇਣਾ 20,000, 80,000 ਆਪਣੇ ਜੇਬੇ 'ਚ ਪਾਉਣਾ ਹੈ। ਜੇ 10,000 ਵੀ ਲਿਆ, 8,000 ਆਪਣੀ ਜੇਬ 'ਚ ਤੇ 2,000 ਉਹਨੂੰ ਦੇਣਾ ਹੈ। ਤੇ ਬਦਨਾਮੀ ਕਿਹਦੀ ਹੁੰਦੀ ਹੈ? ਪ੍ਰੈਸ ਦੀ। ਇਸ ਕਰਕੇ ਜੋ ਸਾਡੇ ਵਿੱਚ ਕਾਲੀਆਂ ਭੇਡਾਂ ਨੇ, ਜੋ ਕਿ ਕਰਪਟ ਨੇ, ਰਿਸ਼ਵਤਖੋਰ ਨੇ, ਕੋਈ ਅਫਸਰ ਹੋਵੇ ਚਾਹੇ ਕੋਈ ਪੱਤਰਕਾਰ ਹੋਵੇ, ਉਹਨੂੰ ਅਸੀਂ ਚੇਤਾਵਨੀ ਦੇਣੇ ਚਾਹੁੰਦੇ ਹਾਂ ਕਿ ਅਸੀਂ ਉਹਨੂੰ ਪ੍ਰੈਸ ਕਲੱਬ ਦੇ ਵਿੱਚੋਂ ਆਊਟ ਕਰਨ ਲੱਗੇ ਹਾਂ, 2 ਮਿੰਟ ਨਹੀਂ ਲਾਵਾਂਗੇ, ਕਿਉਂ ਕਿ ਪ੍ਰੈਸ ਕਲੱਬ ਦੀ ਬਦਨਾਮੀ ਨਹੀਂ ਹੋਣੀ ਚਾਹੀਦੀ। 24 hour, anywhere, any time, 24 hour, ਜਿੱਥੇ ਵੀ ਤੁਸੀਂ ਕਹੋ, ਕੋਈ ਅਫਸਰ ਆਕੜਦਾ ਹੈ, ਕੋਈ ਅਫਸਰ ਤੁਹਾਨੂੰ ਤੰਗ ਕਰਦਾ ਹੈ, ਤੇ ਤੁਸੀਂ ਨਿਧੜਕ ਮਨਜੀਤ ਸਿੰਘ ਮਾਨ, ਸੂਬਾ ਸਰਪ੍ਰਸਤ ਜੇਐਲ ਸੰਧੂ, ਚੀਮਾ ਸਾਹਿਬ ਤੇ ਪ੍ਰਿਤਪਾਲ ਸਿੰਘ ਜੀ, ਅਸੀਂ ਪੰਜ ਜਣੇ ਛੇ ਜਣੇ ਇਕੱਠੇ ਹੀ ਰਹਿੰਦੇ ਆ, ਬਾਕੀ ਕੋਈ ਆਵੇ।
ਉਹ ਸਾਡੇ ਤੇ ਆਪਣਾ ਆਸ਼ੀਰਵਾਦ ਭਰਿਆ ਹੱਥ ਰੱਖਿਓ ਜੀ, ਕਿਉਂਕਿ ਜਿਹੜਾ ਛੋਟਾ ਬੱਚਾ ਨਾ ਪੈਦਾ ਹੋਇਆ ਹੋਵੇ, ਉਹਨੂੰ ਜਿਹੜਾ ਹੈਗਾ ਥੋੜ੍ਹਾ ਜਿਹਾ ਚੱਕ ਕੇ ਪਹਿਲਾਂ ਪਾਲਣਾ ਪੈਂਦਾ, ਹਾਂਜੀ, ਤੇ ਫੇਰ ਉਹ ਜਦੋਂ ਜਵਾਨ ਹੁੰਦਾ ਤੇ ਫੇਰ ਤੁਹਾਡਾ ਜਿਹੜਾ ਉਹ ਸਹਾਰਾ ਬਣਦਾ। ਹਜੇ ਅਸੀਂ ਛੋਟੇ ਬੱਚੇ ਹੀ ਆ ਤੁਹਾਡੇ ਸਾਹਮਣੇ, ਔਰ ਤੁਸੀਂ ਆਸ਼ੀਰਵਾਦ ਵਾਲਾ ਆਪਣਾ ਹੱਥ ਰੱਖਣਾ।
ਬਿਲਗਾ ਯੂਨਿਟ ਤੇ Nurmahal ਯੂਨਿਟ ਜਿਹਨੇ ਸਾਂਝੇ ਤੌਰ ਤੇ ਮੀਟਿੰਗ ਰੱਖੀ ਅਤੇ ਸਾਨੂੰ ਵੀ ਬੋਲਣ ਦਾ ਮੌਕਾ ਦਿੱਤਾ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਜਰਨਲਿਸਟ ਪ੍ਰੈਸ ਕਲੱਬ ਇੱਕ ਬੂਟਾ ਆ, ਇਹਨੂੰ ਆਪਾਂ ਨੂੰ ਟਾਹਣੀਆਂ ਬਣਨਾ ਚਾਹੀਦਾ ਇਹਦੀਆਂ, ਕਿਉਂਕਿ ਨਾ ਜਿਹੜਾ ਹਰੇਕ ਬੰਦਾ ਉਹਦੀ ਥੱਲੇ ਆਉਂਦਾ ਜਿਹਦੀ ਛਾਂ ਹੋਵੇ। ਸੋ ਮੈਂ ਇਹੀ ਆਪ ਜੀ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਮੈਂਬਰ ਜੋੜੋ, ਵੱਧ ਤੋਂ ਵੱਧ ਜਰਨਲਿਸਟ ਪ੍ਰੈਸ ਕਲੱਬ ਦਾ ਸਾਥ ਦਿਓ, ਤਾਂ ਜੋ ਆਪਾਂ ਜਰਨਲਿਸਟ ਪ੍ਰੈਸ ਕਲੱਬ ਨੂੰ ਅੱਗੇ ਹੋਰ ਵਧਾ ਸਕੀਏ।
ਬਹੁਤ ਘੱਟ ਸ਼ਬਦਾਂ ਦੇ ਵਿੱਚ ਆਪਣੇ ਦਿਲ ਦੇ ਜੋ ਵਲਵਲੇ ਸਨ, ਉਹ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੇ ਕੀਤੇ। ਤੇ ਹੁਣ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰੂੰਗਾ, ਜਰਾ ਕਿ ਆਪਣੇ ਅੱਖਾਂ ਖੋਲ੍ਹ ਕੇ ਰੱਖੋ, ਕੰਨ ਵੀ ਆਪਣੇ ਖੋਲ੍ਹ ਕੇ ਰੱਖਿਓ, ਕਿਉਂਕਿ ਅੱਜ ਦੇ ਜਿਹੜੇ ਸਾਡੇ ਮੁੱਖ ਬੁਲਾਰੇ ਹਨ ਔਰ ਮਾਨ ਸਾਹਿਬ ਦਾ, ਕਿਉਂਕਿ ਹੁੰਦਾ ਕਿ ਜਦੋਂ ਨਾ ਕਿਸੇ ਬਾਰੇ ਅਸੀਂ ਬਹੁਤ ਜ਼ਿਆਦਾ ਚੰਗਾ ਬੋਲੀ ਜਾਂਦੇ ਹਾਂ, ਤਾਂ ਉਹਨਾਂ ਨੂੰ ਲੱਗਣ ਲੱਗ ਪੈਂਦਾ ਕਿ ਵੀ ਬਹੁਤ ਚੰਗਾ, ਚੰਗਾ, ਚੰਗਾ। ਤੇ ਜਿੱਥੇ ਕਿਤੇ ਕੋਈ ਕਮੀ ਹੁੰਦੀ, ਮੈਂ ਮਾਨ ਸਾਹਿਬ ਨੂੰ ਪਹਿਲਾਂ ਵੀ ਕਹਿੰਦਾ, ਮੈਂ ਕਿਹਾ, ਭਾਈ ਦੇਖ, ਮੈਂ ਤੁਹਾਤੋਂ ਉਮਰ 'ਚ ਵੱਡਾ ਹਾਂ ਔਰ ਵੱਡਾ ਹੋਣ ਦੇ ਨਾਤੇ ਜਿੱਥੇ ਕਿਤੇ ਕੋਈ ਲੱਗਦੀ ਵੀ ਨਹੀਂ, ਆਪਾਂ ਇਹਨੂੰ ਸੁਧਾਰ ਕਰੀਏ। ਔਰ ਮਾਨ ਸਾਹਿਬ ਨੇ ਇਸੀ ਕਰਕੇ ਭੱਟੀ ਸਾਹਿਬ ਵਰਗੇ ਤੇ ਸੰਧੂ ਸਾਹਿਬ ਵਰਗੇ ਆਪਣੇ ਖੱਬੇ ਤੇ ਸੱਜੇ ਰੱਖੇ ਨੇ। ਇਸੀ ਕਰਕੇ ਰੱਖੇ ਵੀ ਉਹ ਜਿੱਥੇ ਕਿਤੇ ਥੋੜ੍ਹਾ ਜਿਹਾ ਗਾਂਹ ਚੱਲਣ, ਕਿਉਂਕਿ ਜੋਸ਼ ਜਦੋਂ ਆਉਂਦੇ ਆ ਤਾਂ ਮੈਂ ਦੇਖਿਆ ਮਾਨ ਸਾਹਿਬ ਪਰਵਾਹ ਨਹੀਂ ਕਰਦੇ, ਕੋਈ ਨਹੀਂ, ਮੇਰੀ ਫੈਮਿਲੀ ਕੁਰਬਾਨ। ਬਈ ਦੇਖੋ, ਜੇ ਹੁਣ ਤੁਸੀਂ ਆਏ ਤਾਂ ਫੈਮਿਲੀ ਵਿਚਾਰਿਆਂ ਨੂੰ ਕਾਹਨੂੰ ਸਫਰ ਕੀਤਾ ਜਾਵੇ। ਅਸੀਂ ਫੈਮਿਲੀ ਨੂੰ ਅੱਗੇ ਜ਼ਰੂਰ ਲੈ ਕੇ ਜਾਣਾ। ਅਸੀਂ ਪਰਿਵਾਰ, ਹੁਣ ਦੇਖੋ, ਸਾਡਾ ਸਾਰਿਆਂ ਦਾ ਇੱਕ ਫਰਜ਼ ਜ਼ਰੂਰ ਬਣਦਾ ਵੀ ਜਿੱਥੇ ਕਿਤੇ ਵੀ ਅਸੀਂ ਮਾਨ ਸਾਹਿਬ ਦੇ ਪਰਿਵਾਰ ਦੇ ਲਈ, ਇਹਨਾਂ ਦੇ ਬੱਚਿਆਂ ਦੇ
ਮੇਰੇ ਕਲਮਾਂ ਦੇ
ਮਾਈਕ ਚਲਾ।
ਜੁਝਾਰੂ ਸਾਥੀਓ, ਸੋ ਅੱਜ ਬਿਲਗਾ ਦੇ ਵਿਖੇ Journalist Press Club Registered Punjab ਦੀ ਮੀਟਿੰਗ ਰੱਖੀ ਗਈ ਔਰ ਮੈਂ ਬਹੁਤ ਧੰਨਵਾਦੀ ਹਾਂ ਬਿਲਗਾ ਔਰ Nurmahal ਦੇ ਪ੍ਰੈਜ਼ੀਡੈਂਟ ਵਿਜੇ ਬਾਵਾ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਦਾ, ਸੋ ਜਿਨ੍ਹਾਂ ਨੇ ਇਸ ਮੀਟਿੰਗ ਨੂੰ ਪੂਰਾ ਸਕਸੈਸਫੁਲ ਕੀਤਾ। ਸੋ ਮੈਂ ਸਾਰੇ ਸਤਿਕਾਰਯੋਗ ਸਾਥੀਆਂ ਦਾ ਬਹੁਤ ਧੰਨਵਾਦੀ ਹਾਂ ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਸੋ ਸਾਥੀਓ, ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਨੂੰ, ਪ੍ਰਮਾਤਮਾ ਨੂੰ ਯਾਦ ਕਰੀਏ। ਸਾਰਿਆਂ ਨੇ ਫਤਿਹ ਬੁਲਾਉਣੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੋ ਅੱਜ ਮੇਰੇ ਨਾਲ ਵਿਸ਼ੇਸ਼ ਤੌਰ ਤੇ ਸਾਡੇ ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਦੇ ਸੂਬਾ ਪ੍ਰਧਾਨ ਔਰ ਸੂਬਾ ਸਰਪ੍ਰਸਤ ਸਰਦਾਰ JS Sandhu ਸਾਹਿਬ, ਸੂਬਾ ਕੋਆਰਡੀਨੇਟਰ ਪ੍ਰਿਤਪਾਲ ਸਿੰਘ ਜੀ, ਮੁੱਖ ਬੁਲਾਰਾ ਪੰਜਾਬ ਸਰਦਾਰ ਰਾਮ ਸਿੰਘ ਭੱਟੀ ਜੀ, ਔਰ ਸਾਡੇ ਨਾਲ ਵਿਸ਼ੇਸ਼ ਤੌਰ ਤੇ ਸਾਡੇ ਸਤਿਕਾਰਯੋਗ ਵੱਡੇ ਵੀਰ ਸਰਦਾਰ ਬਲਵੀਰ ਸਿੰਘ ਚੀਮਾ ਜੀ, ਜੋ ਸੂਬਾ ਪ੍ਰਧਾਨ ਨੇ ਸ਼੍ਰੋਮਣੀ ਰੰਗਰੇਟਾ ਦਲ ਔਰ ਚੇਅਰਮੈਨ 11 ਨਿਹੰਗ ਸਿੰਘ ਜਥੇਬੰਦੀਆਂ, ਜਿਨ੍ਹਾਂ ਦਾ ਹਮੇਸ਼ਾ ਸਾਨੂੰ ਸਹਿਯੋਗ ਤੇ ਆਸ਼ੀਰਵਾਦ ਰਹਿੰਦਾ। ਸੋ ਪੰਜਾਬ ਦੇ ਵਿੱਚ ਜਿੱਥੇ ਵੀ ਜ਼ਬਰ ਜ਼ੁਲਮ ਹੁੰਦਾ, ਸਰਦਾਰ ਬਲਵੀਰ ਸਿੰਘ ਚੀਮਾ ਜੀ ਹਮੇਸ਼ਾ ਜਿਹੜੀ ਸਾਡੀ ਸਪੋਰਟ ਕਰਦੇ ਨੇ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਮੇਰੇ ਨਾਲ ਵਿਸ਼ੇਸ਼ ਤੌਰ ਤੇ ਸਾਡੇ ਸਤਿਕਾਰਯੋਗ ਵੱਡੇ ਵੀਰ ਬਾਬਾ ਜੀ ਸਰਦਾਰ ਅਵਤਾਰ ਸਿੰਘ ਜੀ ਸਿੱਧਵਾਂ ਦੋਨਿਆਂ ਵਾਲੇ, ਜੋ ਸ਼੍ਰੀ ਅਸ਼ੋਕ ਜੀ, ਅਸ਼ੋਕ ਚੌਹਾਨ ਜੀ, ਬਲਾਕ ਨਕੋਦਰ ਦੇ ਪ੍ਰੈਜ਼ੀਡੈਂਟ ਗੋਬਿੰਦ ਰਾਏ ਜੀ। ਔਰ ਮੈਂ ਸਭ ਤੋਂ ਵੱਧ ਧੰਨਵਾਦੀ ਹਾਂ doctor BR. Ambedkar press club Phillaur, ਜਿਨ੍ਹਾਂ ਨੇ ਆਪਣਾ press club journalist press club ਦੇ ਵਿੱਚ ਮਰਜ ਕੀਤਾ। ਸੋ ਮੈਂ journalist press club registered Punjab ਵੱਲੋਂ, ਆਪਣੇ ਵੱਲੋਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਔਰ ਧੰਨਵਾਦ ਕਰਦਾ ਹਾਂ ਵੀਰ ਸ਼੍ਰੀ ਜਗਨਨਾਥ ਜੀ, ਉਹਨਾਂ ਦੀ ਸਮੁੱਚੀ ਟੀਮ ਦਾ, ਔਰ ਜਿਨ੍ਹਾਂ ਨੇ ਇਸ ਪ੍ਰੈਸ ਕਲੱਬ ਨੂੰ ਮਜ਼ਬੂਤ ਕਰਨ ਲਈ ਸਾਨੂੰ ਜਿਹੜਾ ਸਹਿਯੋਗ ਦਿੱਤਾ। ਸੋ ਅਸੀਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਬਿਨਾਂ ਚਾਰਾ ਨਹੀਂ। ਅਗਰ ਸਾਥੀਓ ਜਥੇਬੰਦੀ ਹੋਏਗੀ ਤੇ ਸੰਘਰਸ਼ ਕਰੇਗੀ, ਅਗਰ ਜਥੇਬੰਦੀ ਨਹੀਂ ਹੋਏਗੀ ਤੇ ਸਾਥੀਓ ਅਸੀਂ ਜਿਹੜਾ ਕੋਈ ਵੀ ਆਪਣੇ ਹੱਕ, ਆਪਣੇ ਰਾਈਟ ਜਿਹੜੇ ਉਹ ਨਹੀਂ ਲੈ ਸਕਦੇ। ਸੋ ਅੱਜ ਲੋੜ ਆ ਸਾਨੂੰ ਇੱਕ ਮੰਚ ਦੇ ਉੱਪਰ ਇਕੱਠੇ ਹੋਣ ਦੀ, ਅੱਜ ਲੋੜ ਆ ਸਾਨੂੰ ਲਾਮਬੰਦ ਹੋਣ ਦੀ, ਅੱਜ ਲੋੜ ਆ ਸਾਨੂੰ ਇੱਕ ਯੂਨਿਟੀ ਦੇ ਥੱਲੇ ਹੋਣ ਦੀ। ਸੋ ਸਾਥੀਓ, ਆਪਣਾ ਯੂਨਿਟ ਔਰ ਪ੍ਰੈਸ਼ਰ ਬਣਾਉਣ ਦੀ। ਸੋ ਸਾਥੀਓ, ਮੈਨੂੰ ਬੇਨਤੀ ਹੈ ਵੀ ਜਿਹੜੀ ਖਬਰ ਬਣਾਉਣੀ ਉਹ ਪ੍ਰਿੰਸੀਪਲ ਸਾਹਿਬ ਦੀ ਵੱਖਰੀ ਇੱਕ ਬਣਾ ਲਿਓ ਵੀ ਇਹਨਾਂ ਨੂੰ ਨਿਯੁਕਤ ਕੀਤਾ ਕੈਸ਼ੀਅਰ, ਤੇ ਬਾਕੀ ਉਹ ਜਿਹੜਾ ਖਜ਼ਾਨਾ ਉਹ ਤੁਹਾਨੂੰ ਹੀ ਸਪੁਰਦ ਕਰਦੇ ਆ ਜੀ।
ਲੈ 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 ਭਾਈ, ਚਿੰਤਾ ਨਾ ਕਰੋ।
ਸੋ journalist press club registered Punjab ਦੇ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਮਾਨ, ਨਾਲ ਕੋਆਰਡੀਨੇਟਰ ਪ੍ਰਿਤਪਾਲ ਸਿੰਘ ਜੀ ਤੇ ਨਾਲ ਰਾਮਮੂਰਤੀ ਜੀ ਖੜ੍ਹੇ। ਆਓ ਗੱਲਬਾਤ ਕਰਦੇ ਪ੍ਰਧਾਨ ਸਾਹਿਬ ਨਾਲ। ਹਾਂਜੀ ਪ੍ਰਧਾਨ ਜੀ, ਅੱਜ ਬਿਲਗੇ ਦੇ ਵਿੱਚ ਜਿਹੜੀ ਮੀਟਿੰਗ ਰੱਖੀ ਗਈ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ journalist press club registered Punjab ਦੀ ਬਿਲਗਾ ਵਿਖੇ ਮੀਟਿੰਗ ਰੱਖੀ ਗਈ ਔਰ ਬਿਲਗਾ ਔਰ Nurmahal ਦੇ ਪ੍ਰੈਜ਼ੀਡੈਂਟ ਸ਼੍ਰੀ ਵਿਜੇ ਬਾਬਾ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਦੀ ਰਹਿਨਮਾਈ ਹੇਠ ਮੀਟਿੰਗ ਰੱਖੀ ਗਈ ਔਰ ਜਿਹੜੀ ਪੂਰੀ ਸਕਸੈਸਫੁਲ ਰਹੀ। ਔਰ ਮੈਂ ਮੁਬਾਰਕਬਾਦ ਦਿੰਦਾ ਹਾਂ Nurmahal ਔਰ ਬਿਲਗਾ ਯੂਨਿਟ ਨੂੰ, ਔਰ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਦਿਨ ਰਾਤ ਇੱਕ ਕਰਕੇ ਇਹ ਮੀਟਿੰਗ ਨੂੰ ਸਫਲ ਬਣਾਇਆ। ਔਰ ਨਾਲ ਹੀ ਮੁਬਾਰਕਬਾਦ ਦਿੰਦਾ ਹਾਂ ਪ੍ਰਿੰਸੀਪਲ ਸ਼੍ਰੀ ਰਵੀ ਸ਼ਰਮਾ ਜੀ, ਜਿਨ੍ਹਾਂ ਨੂੰ journalist press club registered Punjab ਦਾ ਸੂਬਾ ਕੈਸ਼ੀਅਰ ਜਿਹੜਾ ਨਿਯੁਕਤ ਕੀਤਾ ਗਿਆ। ਔਰ journalist press club registered Punjab ਹਮੇਸ਼ਾ ਜਿਹੜਾ ਜ਼ਬਰ ਜ਼ੁਲਮ ਦੇ ਖਿਲਾਫ ਜਿਹੜਾ ਆਪਣੀ ਇਹ ਜੰਗ ਜਿਹੜੀ ਉਹਨਾਂ ਵਿੱਢੀ ਹੋਈ ਆ। ਪੱਤਰਕਾਰ ਸਾਥੀਆਂ ਨੂੰ ਜਿੱਥੇ ਵੀ ਜ਼ਬਰ ਜ਼ੁਲਮ ਹੁੰਦਾ ਜਾਂ ਜਿੱਥੇ ਵੀ ਸਮੱਸਿਆਵਾਂ ਆਉਂਦੀਆਂ ਨੇ, ਜਰਨਲਿਸਟ ਪ੍ਰੈਸ ਕਲੱਬ ਹਮੇਸ਼ਾ ਪਹਿਲ ਕਦਮੀ ਕਰਦੀ ਆ। ਔਰ ਮੇਰੇ ਨਾਲ ਅੱਜ ਵਿਸ਼ੇਸ਼ ਤੌਰ ਤੇ ਸਾਡੇ journalist press club registered Punjab ਦੇ ਸੂਬਾ ਸਰਪ੍ਰਸਤ ਸਰਦਾਰ ਜੀ ਐਸ ਸੰਧੂ ਸਾਹਿਬ, ਸੂਬਾ ਕੋਆਰਡੀਨੇਟਰ ਪ੍ਰਿਤਪਾਲ ਸਿੰਘ ਜੀ, ਸੂਬਾ ਮੁੱਖ ਬੁਲਾਰਾ ਪੰਜਾਬ ਸਰਦਾਰ ਰਾਮ ਸਿੰਘ ਭੱਟੀ ਜੀ ਔਰ ਬਾਬਾ ਜੀ ਅਵਤਾਰ ਸਿੰਘ ਜੀ, ਸਰਵਣ ਸਿੰਘ ਸੰਘਾ ਜੀ, ਸੋਹਣ ਸਿੰਘ ਭਵਰਾ ਜੀ ਔਰ ਜਗਦੀਸ਼ ਸਿੰਘ ਜੀ ਔਰ ਬਲਾਕ ਨਕੋਦਰ ਦੇ ਪ੍ਰੈਜ਼ੀਡੈਂਟ ਸ਼੍ਰੀ ਗੋਬਿੰਦ ਰਾਏ ਜੀ ਔਰ ਆਪਣੇ ਮਹਿਤਪੁਰ ਤੋਂ ਪ੍ਰੈਜ਼ੀਡੈਂਟ ਅਸ਼ੋਕ ਚੌਹਾਨ ਜੀ ਔਰ ਸਾਰੇ ਸਾਥੀਆਂ ਦਾ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਦਾ ਹਾਂ ਤੇ ਨਾਲ ਹੀ ਬੇਨਤੀ ਕਰਦਾ ਵੀ ਜਰਨਲਿਸਟ ਪ੍ਰੈਸ ਕਲੱਬ ਦੇ ਯੂਨਿਟ ਡਿਸਟ੍ਰਿਕਟ ਲੈਵਲ ਤੇ, ਪੰਜਾਬ ਲੈਵਲ ਤੇ ਜਿਹੜੇ ਉਹ ਸਥਾਪਿਤ ਕੀਤੇ ਜਾਣ। ਬਹੁਤ ਬਹੁਤ ਧੰਨਵਾਦ ਜੀ।